ਤੇ ਇਹ ਵੀ ਮੈਨੂੰ ਪਤਾ ਲੱਗਾ ਕਿ ਜਿਸ ਦਿਨ ਦਰਬਾਰ ਸਾਹਿਬ ਤੋਂ ਇਹ ਖਬਰ ਆਈ ਕਿ ਸੰਤ ਭਿੰਡਰਾਂਵਾਲੇ ਨਹੀਂ ਰਹੇ, ਉਸ ਸਮੇਂ ਤੁਸੀਂ ਜਿਹੜੇ ਆ ਮੋਗੇ ਦੇ ਨੇੜੇ ਉਹਨਾਂ ਦੇ ਪਿੰਡ ਵੀ ਗਏ ਸੀਗੇ, ਤੇ ਉੱਥੇ ਤੁਸੀਂ ਕੀ ਵੇਖਿਆ, ਤੁਹਾਡੇ ਨਾਲ ਉਹਨਾਂ ਲੋਕਾਂ ਨੇ ਕਿਸ ਤਰ੍ਹਾਂ ਦਾ ਵਰਤਾਓ ਕੀਤਾ, ਉੱਥੇ ਦੇ ਲੋਕਾਂ ਦੀਆਂ ਕੀ ਭਾਵਨਾਵਾਂ ਸੀਗੀਆਂ, ਉਹਦੇ ਬਾਰੇ ਥੋੜ੍ਹਾ ਸਾਨੂੰ ਦੱਸੋ।
ਦੇਖੋ ਜੀ, ਸਵੇਰੇ ਅਨਾਉਂਸਮੈਂਟ ਹੋਈ ਸੀਗੀ ਆਲ ਇੰਡੀਆ ਰੇਡੀਓ ਵਿੱਚ ਕਿ ਭਿੰਡਰਾਂਵਾਲੇ ਦੀ ਡੈਥ ਹੋ ਗਈ ਹੈ ਤੇ ਬੋਡੀ ਮਿਲ ਗਈ ਹੈ ਅਕਾਲ ਤਖਤ ਤੇ।
ਹਾਂਜੀ। ਹਾਂਜੀ। ਹਾਂਜੀ।
ਤੇ ਮੈਂ ਉਸ ਵੇਲੇ ਮੋਗੇ ਏਰੀਆ ਵਿੱਚ ਸੀਗਾ, ਕਿਉਂਕਿ ਇੱਕ ਜਿਹੜਾ ਬਲੂ ਸਟਾਰ ਸਿਰਫ ਅੰਮ੍ਰਿਤਸਰ ਵਿੱਚ ਨਹੀਂ ਹੋਇਆ ਸੀਗਾ, ਕਈ ਗੁਰਦੁਆਰਿਆਂ ਤੇ ਆਪਰੇਸ਼ਨ ਹੋਏ ਨੇ, ਤਰਨ ਤਾਰਨ, ਮੋਗਾ, ਤੇ ਮੈਂ ਉਸ ਇਲਾਕੇ ਵਿੱਚ ਸੀਗਾ।
ਹਾਂਜੀ।
ਤੇ ਇਹ ਵੀ ਅਫਵਾਹ ਉੱਠੀ, ਉਹ ਬਹੁਤ ਵੱਡੀ ਅਫਵਾਹ ਉੱਠੀ ਕਿ ਉੱਥੇ ਬਹੁਤ ਦੰਗਾ ਹੋ ਰਿਹਾ, ਬੜੇ ਲੋਕੀ ਇਕੱਠੇ ਹੋ ਗਏ ਨੇ, ਕਿ ਪਤਾ ਨਹੀਂ ਕੀ ਹੋ ਰਿਹਾ। ਤੇ ਆਪਾਂ ਟਰੰਕ ਕਾਲ ਕੀਤੀ ਇੰਡੀਅਨ ਐਕਸਪ੍ਰੈਸ, ਬੀਜੀ ਵਰਗੀਜ਼ ਸਾਡੇ ਐਡੀਟਰ ਸੀਗਾ, ਤੇ ਮੈਂ ਕਿਹਾ ਮੈਂ ਉੱਥੇ ਜਾ ਰਿਹਾ ਪਤਾ ਕਰਨ।
ਤੁਸੀਂ ਉਸ ਵੇਲੇ ਚੰਡੀਗੜ੍ਹ ਸੀ ਜਾਂ ਦਿੱਲੀ ਸੀ?
ਨਹੀਂ, ਨਹੀਂ, ਮੋਗੇ ਵਿੱਚ, ਮੋਗੇ ਏਰੀਆ ਵਿੱਚ ਸੀਗਾ, ਫਰੀਦਕੋਟ ਏਰੀਆ ਵਿੱਚ ਸੀਗਾ।
ਤੁਸੀਂ ਮੋਗੇ ਦੇ ਨੇੜੇ ਹੀ ਸੀਗੇ? ਅੱਛਾ ਜੀ।
ਤੇ ਉੱਥੋਂ ਮੈਂ ਫਿਰ ਕਿਉਂਕਿ ਅੰਮ੍ਰਿਤਸਰੋਂ ਮੈਂ ਉੱਥੇ ਆ ਗਿਆ ਸੀਗਾ, ਕਿਉਂਕਿ ਇਹ ਜਿਹੜੇ ਦੂਜੇ ਗੁਰਦੁਆਰੇ ਤੇ ਇੰਸੀਡੈਂਟ ਸੀ, ਇਹਨਾਂ ਦੀ ਰਿਪੋਰਟ ਪਤਾ ਕਰਨ।
ਅੱਛਾ ਜੀ।
ਤੇ ਉਹਨਾਂ ਐਡੀਟਰ ਨੇ, ਵਰਗੀਜ਼ ਸਾਹਿਬ ਨੇ ਕਿਹਾ ਕਿ ਦੇਖੋ, ਬੀ ਕੇਅਰਫੁਲ, ਹੁਸ਼ਿਆਰੀ ਨਾਲ ਚੱਲਣਾ, ਲੇਕਿਨ ਅਗਰ ਹੋ ਸਕਦਾ ਤਾਂ ਜਾਓ, ਪਤਾ ਕਰੋ।
ਹਾਂਜੀ। ਠੀਕ ਹੈ।
ਤੇ ਮੈਂ ਕੋਸ਼ਿਸ਼ ਕੀਤੀ ਉੱਥੇ ਪਿੰਡ ਜਾਣ ਦੀ, ਰੋਡੇ ਪਿੰਡ।
ਹਾਂਜੀ।
ਬੜਾ ਔਖਾ ਸੀਗਾ, ਇੱਕ ਤੇ ਕੋਈ ਟਰਾਂਸਪੋਰਟੇਸ਼ਨ ਨਹੀਂ ਸੀਗੀ, ਕਰਫਿਊ ਹਾਲੇ ਵੀ ਚੱਲ ਰਿਹਾ ਸੀਗਾ।
ਹਾਂਜੀ।
ਤੇ ਇੰਨੀ ਧੁੱਪ, ਪਤਾ ਨਹੀਂ ਕਿਸ ਤਰ੍ਹਾਂ ਪੈਦਲ ਚੱਲ ਚੱਲ ਕੇ ਰਾਹ 'ਚ ਇੱਕ ਮੈਨੂੰ ਸਿੱਖ ਮੁੰਡਾ ਮਿਲਿਆ, ਉਹ ਕਹਿੰਦਾ ਚਲੋ ਮੈਂ ਸਾਈਕਲ ਤੇ ਤੈਨੂੰ ਲੈ ਜਾਂਦਾ। ਉਹ ਕਾਫੀ ਡਿਸਟੈਂਸ, ਉਹ ਇਤਨੀ ਗਰਮੀ ਸਾਈਕਲ ਨਹੀਂ ਮੈਂ ਲੈ ਕੇ ਗਿਆ।
ਹਾਂਜੀ।
ਫਿਰ ਖੈਰ ਕਈ ਘੰਟੇ ਬਾਅਦ ਮੈਂ ਉੱਥੇ ਪਹੁੰਚਿਆ ਰੋਡੇ ਔਰ ਭਿੰਡਰਾਂਵਾਲੇ ਦੇ ਘਰ ਪਹੁੰਚਿਆ।
ਹਾਂਜੀ। ਹਾਂਜੀ।
ਤੇ ਉੱਤੇ ਇੱਕ ਹੈਲੀਕਾਪਟਰ ਆਰਮੀ ਦਾ ਜਿਹੜਾ ਸੀਗਾ, ਉਹ ਬਿਲਕੁਲ ਸਰਕਲ ਕਰ ਰਿਹਾ ਸੀ ਕਾਫੀ ਕਾਫੀ ਨੀਚੇ, ਵੈਰੀ ਲੋ।
ਹਾਂਜੀ। ਹਾਂਜੀ।
ਤੇ ਮੈਂ ਉੱਥੇ ਪਹੁੰਚਿਆ ਤੇ ਕਾਫੀ 150-200 ਲੋਕੀ ਇਕੱਠੇ ਸੀਗੇ, ਸਾਰੇ ਸਿੱਖ ਸੀਗੇ। ਸਡਨਲੀ ਉਹ ਸਾਰੇ ਮੇਰੇ ਵੱਲ ਮੈਨੂੰ ਵੇਖਣ ਕਿ ਇਹ ਕੌਣ ਬੰਦਾ ਆ ਗਿਆ। ਤੇ ਮੈਂ ਕਿਹਾ ਇੰਡੀਅਨ ਐਕਸਪ੍ਰੈਸ ਦਾ ਮੈਂ ਰਿਪੋਰਟਰ ਹੈਗਾ।
ਹਾਂਜੀ।
ਤੇ ਦੋ ਬੰਦੇ ਆਏ, ਮੈਨੂੰ ਕਿਹਾ ਤੁਸੀਂ ਅੰਦਰ ਆ ਜਾਓ। ਤੇ ਮੈਂ ਅੰਦਰ ਗਿਆ, ਇੱਕ ਕਮਰੇ 'ਚ ਮੈਨੂੰ ਬਿਠਾਇਆ ਤੇ ਉਹ ਫਿਰ ਚਲੇ ਗਏ।
ਹਾਂਜੀ।
ਕੋਈ 5 ਮਿੰਟਾਂ 'ਚ ਉਹ ਵਾਪਸ ਆਏ ਤੇ ਉਹ ਥਾਲੀ 'ਚ ਰੋਟੀ ਲੈ ਕੇ ਆਇਆ, ਕਹਿੰਦਾ ਥੱਕਿਆ ਹੋਇਆ ਤੂੰ, ਰੋਟੀ ਖਾ। ਮੈਨੂੰ ਰੋਟੀ ਖਵਾਈ।
ਹਾਂਜੀ।
ਇਹ ਗੱਲ ਮੈਨੂੰ ਨਹੀਂ ਭੁੱਲਦੀ, ਕਿਉਂਕਿ ਇੱਕ ਸਵਾਲ ਉੱਠਦਾ ਹੈ।
ਹਾਂਜੀ।
ਉਸ ਵੇਲੇ ਬਲੂ ਸਟਾਰ ਤੇ ਅਟੈਕ ਹੋਇਆ ਸੀਗਾ।
ਹਾਂਜੀ।
ਪਰਸੈਪਸ਼ਨ ਦੀ ਗੱਲ ਕਰਨਾ, ਫੈਕਟਸ ਆਪਣੀ ਜਗ੍ਹਾ ਜੋ ਸੀਗੇ ਸੋ ਸੀਗੇ, ਲੇਕਿਨ ਪਰਸੈਪਸ਼ਨ ਸੀਗਾ ਕਿ ਇਹ ਹਿੰਦੂ ਸਰਕਾਰ ਨੇ ਅਟੈਕ ਕੀਤਾ ਹੈ।
ਹਾਂਜੀ। ਹਾਂਜੀ।
ਜਿਨ੍ਹਾਂ ਨੇ ਐਕਚੁਅਲ ਅਟੈਕ ਕੀਤਾ, ਉਹ ਅਪੀਅਰੈਂਸ ਵਿੱਚ ਵੇਖਣ ਨੂੰ ਹਿੰਦੂ ਜਿਹੇ ਲੱਗਦੇ ਸੀਗੇ, ਜਿਵੇਂ ਮੈਂ ਲੱਗਣਾ।
ਠੀਕ ਹੈ ਜੀ।
ਕਿਸੇ ਨੇ ਇਹ ਨਹੀਂ ਮੈਨੂੰ ਕਿਹਾ ਕਿ ਜਿਨ੍ਹਾਂ ਨੇ ਬਲੂ ਸਟਾਰ ਕੀਤਾ ਹੈ, ਉਹ ਤੇਰੇ ਜਿਹੇ ਹਿੰਦੂ ਸੀਗੇ, ਤੂੰ ਆਇਆ ਸਾਡੇ ਸਾਹਮਣੇ, ਮਾਰੇ ਤੈਨੂੰ। ਉਹਨਾਂ ਨੇ ਮੈਨੂੰ ਬਿਠਾਇਆ, ਰੋਟੀ ਖਵਾ ਦਿੱਤੀ। ਦਿੱਲੀ ਵਿੱਚ ਇੰਦਰਾ ਗਾਂਧੀ ਨੂੰ ਦੋ ਸਿੱਖਾਂ ਨੇ ਮਾਰਿਆ, ਦੋ ਸਿੱਖ ਪੁਲਿਸ ਵਾਲਿਆਂ ਨੇ ਮਾਰਿਆ। ਲੋਕਾਂ ਨੇ ਕੀ ਕੀਤਾ? ਬਾਕੀ ਜਿਹੜੇ ਸਿੱਖ ਸੀ, ਉਹਨਾਂ ਨੇ ਥੋੜ੍ਹੀ ਕੁਝ ਕੀਤਾ ਸੀਗਾ। ਬਈ ਅਸੀਂ ਵੇਖਣ ਵਿੱਚ ਸਿੱਖ ਲੱਗੇ, ਅਗੇਨ ਪਰਸੈਪਸ਼ਨ, ਅਪੀਅਰੈਂਸ, ਕੋਈ ਸਿੱਖ ਟਾਈਪ ਲੋਕੀ ਨੇ, ਇਹ ਕੇਸ਼ਧਾਰੀ ਨੇ, ਇਹ ਸਿੱਖ ਨੇ, ਇਹਨਾਂ ਨੂੰ ਮਾਰੋ। 3000 ਬੰਦੇ ਮਾਰਤੇ। ਕਿਸ ਬੁਨਿਆਦ ਤੇ? ਕਿ ਇਹ ਵੇਖਣ ਵਿੱਚ ਉਹੀ ਲੱਗਦੇ ਨੇ, ਉਸੇ ਟਾਈਪ ਦੇ ਲੱਗਦੇ ਨੇ ਜਿਸ ਤਰ੍ਹਾਂ ਕਿ ਉਹ ਦੋ ਸਿੱਖ ਪੁਲਿਸਮੈਨ ਸੀਗੇ ਜਿਨ੍ਹਾਂ ਨੇ ਅਸੈਸੀਨੇਸ਼ਨ ਕੀਤੀ। ਇਹ ਗੱਲ ਮੈਨੂੰ ਬਹੁਤ ਹਿੱਟ ਕੀਤੀ।
ਠੀਕ ਹੈ।
ਕੀ ਪੰਜਾਬ ਵਿੱਚ ਮੇਰਾ ਐਕਸਪੀਰੀਅੰਸ ਰਿਹਾ ਤੇ ਕੀ ਦਿੱਲੀ ਵਿੱਚ ਉਹਨਾਂ ਦਾ ਐਕਸਪੀਰੀਅੰਸ ਰਿਹਾ।
ਹਾਂਜੀ
ਤੁਸੀਂ ਆਪਣੇ ਆਪ ਨੂੰ ਦਿੱਲੀ ਕਹਿੰਦੇ ਹੋ, ਬੜੇ ਜੀ ਅਸੀਂ ਰਾਜਧਾਨੀ ਹੈ, ਬੜੇ ਪ੍ਰੋਗਰੈਸਿਵ ਹੈਗੇ ਹਾਂ ਅਸੀਂ, ਹੈ ਨਾ, ਬੜੇ ਸੋਫਿਸਟੀਕੇਟਿਡ ਲੋਕੀ ਹੈਗੇ ਹਾਂ ਅਸੀਂ, ਤੇ ਇਹ ਤੁਹਾਡੇ ਐਕਸ਼ਨ ਰਹੇ।
ਠੀਕ ਹੈ।
ਔਰ ਪੰਜਾਬ ਉਹ ਪਿੰਡ, ਭਿੰਡਰਾਂਵਾਲੇ ਦਾ ਪਿੰਡ, ਉਹਦਾ ਘਰ, ਉੱਥੇ ਜਿਵੇਂ, ਔਰ ਇਸ ਵੇਲੇ ਜਦ ਜਜ਼ਬਾਤ ਬਹੁਤ ਜਗੇ ਹੋਏ ਸੀਗੇ, ਤੇ ਮੈਨੂੰ ਕੀ ਟ੍ਰੀਟਮੈਂਟ ਮਿਲੂ ਕਿ ਬਹਿ, ਆਰਾਮ ਕਰ, ਰੋਟੀ ਖਾ। ਮੈਂ ਇਸ ਕਿਤਾਬ ਵਿੱਚ ਇਹ ਲਿਖਿਆ ਹੈ, 1984 ਵਿੱਚ
ਠੀਕ ਹੈ।
ਮੀਨੂ ਪੰਜਾਬ ਤੇ ਮਾਣ ਆਇਆ ਤੇ ਦਿੱਲੀ ਤੇ ਸ਼ਰਮ ਆਈ।